ਡਮਰੂ ਬਜਾਨਾ ਮੇਰੇ ਭੋਲੇ, ਧੀਰੇ ਧੀਰੇ ਡਮਰੂ ਬਜਾਨਾ ਮੇਰੇ ਭੋਲੇ, ਗੌਰਾ ਨਾਚਣ ਆਈ ਰੇ ਮੇਰੇ ਭੋਲਾ ਦੀਵਾਨਾ, ਗੌਰਾ ਨਾਚਣ ਆਈ ਰੇ ਮੇਰਾ ਭੋਲਾ ਦੀਵਾਨਾ। ਬੋਲ ਸ਼ੰਕਰ ਭਗਵਾਨ ਕੀ ਜੈ। ਓ ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੀ, ਹਰਿਆਲੀ ਤੀਜ ਦੀ ਸਾਨੂੰ ਬਹੁਤ ਖੁਸ਼ੀ ਹੈ। ਹਰਿਆਲੀ ਤੀਜ ਸਾਡੇ ਦੀਦੀ ਹੋਰਾਂ ਨੇ ਮਨਾਈ, ਸ਼ਨੀ ਮੰਦਰ ਵਾਲਿਆਂ ਨੇ, ਪਰ ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਅੱਗੇ ਹੋ ਕੇ ਹਰਿਆਲੀ ਤੀਜ ਮਨਾਈ ਗਈ ਆ, ਜਿਹਦੇ ਵਿੱਚ ਕਿ ਅਸੀਂ ਸ਼ਿਵ ਸ਼ੰਕਰ ਜੀ ਦਾ, ਸਾਡੀ ਮਾਤਾ ਰਾਣੀ ਦੇ ਚਾਲੇ ਚੱਲ ਰਹੇ ਨੇ। ਇਸ ਖੁਸ਼ੀ 'ਚ ਅਸੀਂ ਹਰਿਆਲੀ ਤੀਜ ਮਨਾਉਂਦੇ ਹਾਂ।
ਇਸ ਪ੍ਰਕਾਰ ਜਿਹੜੀਆਂ ਕਿ ਤੁਸੀਂ ਅੱਜ ਮਾਤਾ ਜੀ ਦੀ ਜਾਂ ਭਗਵਾਨ ਸ਼ਿਵ ਮਹਾਰਾਜ ਦੀਆਂ ਮੂਰਤੀਆਂ ਰੂਪ ਦੇ ਵਿੱਚ ਜਿਹੜਾ ਕਿ ਅੱਜ ਭਜਨ ਵੀ ਗਾਏ ਗਏ ਨੇ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ? ਕਾਫੀ ਨੌਜਵਾਨ ਵੀ ਲੇਡੀਜ਼ ਵਗੈਰਾ ਕਾਫੀ ਜੁੜੀਆਂ ਨੇ, ਬੱਚੀਆਂ ਵੀ ਨਾਲ ਨਾਲ ਜੁੜੀਆਂ ਨੇ।
ਹਾਂਜੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਰੇ ਅੱਗੇ ਵੱਧ ਕੇ ਹਿੱਸਾ ਲੈਣ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਅੱਗੇ ਆਵੇ ਇਹਨਾਂ ਕੰਮਾਂ 'ਚ, ਧਾਰਮਿਕ ਕੰਮਾਂ ਵਿੱਚ ਸਾਡੀ ਨੌਜਵਾਨ ਪੀੜ੍ਹੀ ਅੱਗੇ ਆਵੇ। ਅਸੀਂ ਤਾਂ ਚਾਹੁੰਦੇ ਕਿ ਛੋਟੇ ਬੱਚੇ ਵੀ ਇਸ ਵਿੱਚ ਸ਼ਾਮਿਲ ਹੋਣ।
ਇਸ ਪ੍ਰਕਾਰ ਜਿਹੜੀ ਵਿਧੀ ਹੈ, ਮਤਲਬ ਜਿਸ ਤਰ੍ਹਾਂ ਤੁਸੀਂ ਮਨਾਇਆ ਗਿਆ ਸੀ ਤਿਉਹਾਰ, ਹਰ ਸਾਲ ਮਨਾਉਂਦੇ ਇਸ ਤਰੀਕੇ?
ਹਾਂਜੀ, ਹਰ ਸਾਲ ਮਨਾਇਆ ਜਾਂਦਾ ਜੀ।
ਹੋਰ ਕੀ ਕੀ ਵਿਧੀ ਹੁੰਦੀ ਹੈ ਇਹਦੇ ਵਿੱਚ, ਕਿਸ ਤਰ੍ਹਾਂ?
ਇਹਦੇ ਵਿੱਚ ਜੀ ਸਾਰੀਆਂ ਮੇਨ ਇਹ ਧੀਆਂ ਦਾ ਹੁੰਦਾ ਤਿਉਹਾਰ, ਜਿਹਦੇ ਵਿੱਚ ਕਿ ਆਪਣੀਆਂ ਕੁੜੀਆਂ ਇਹਦੇ ਵਿੱਚ ਸ਼ਾਮਿਲ ਹੁੰਦੀਆਂ ਨੇ ਤੇ ਇੱਕ ਸਾਡੇ ਸ਼ਿਵ ਜੀ ਤੇ ਜਿੱਦਣ ਗੌਰਾ ਜੀ ਦਾ ਵਿਆਹ ਹੋਇਆ ਸੀ, ਉਸ ਖੁਸ਼ੀ ਵਿੱਚ ਵੀ ਤੀਜ ਮਨਾਈ ਜਾਂਦੀ ਹੈ ਜੀ।
ਹੋਰ ਵੀ ਇਸ ਨਾਲ ਮਾਲਪੂੜੇ ਵਗੈਰਾ ਵੀ ਸੰਬੰਧਿਤ ਹੈ ਇਸ ਨਾਲ?
ਹਾਂਜੀ।
ਮਾਲਪੂੜੇ, ਖੀਰ ਵਗੈਰਾ ਵੀ?
ਹਾਂਜੀ, ਮਾਲਪੂਏ ਖੀਰ ਵੀ ਸੰਬੰਧਿਤ ਹੈ।
ਕਿਸ ਤਰੀਕੇ ਨਾਲ ਕੀ ਹੁੰਦਾ ਹੈ? ਕਿਸ ਤਰੀਕੇ ਨਾਲ ਜਿਹੜਾ ਕੀਤਾ ਜਾਂਦਾ ਵਾ?
ਹਾਂਜੀ।
ਕਿਸ ਤਰੀਕੇ ਨਾਲ ਜਿਹੜਾ ਕੀਤਾ ਜਾਂਦਾ ਵਾ ਮਾਲਪੂੜੇ?
ਜੀ, ਮਾਲਪੂਏ ਖੀਰ ਬਣਾ ਕੇ ਮਿੱਠਾ, ਅਸੀਂ ਮਿੱਠਾ ਉਹਨਾਂ ਨੂੰ ਭੋਗ ਲਗਾਉਂਦੇ ਹਾਂ ਤੇ ਮਿੱਠਾ ਹੀ ਸਾਰਿਆਂ 'ਚ ਵਰਤਾਇਆ ਜਾਂਦਾ ਹੈ।
ਕਾਫੀ ਇੱਥੇ ਰੌਣਕਾਂ ਲੱਗੀਆਂ ਉਸ ਤਰੀਕੇ ਨਾਲ।
ਹਾਂਜੀ, ਬਹੁਤ ਰੌਣਕਾਂ ਲੱਗੀਆਂ। ਭੈਣਾਂ ਸਾਰੀਆਂ ਨੇ ਰਲ ਕੇ ਕੀਰਤਨ ਕੀਤਾ।
ਕੀ ਮਹੱਤਵ ਹੈ ਜੀ ਅੱਜ ਦੇ ਦਿਨ ਦਾ?
ਤੀਜ ਦਾ, ਅੱਜ ਦੇ ਦਿਨ ਤੀਜ ਦਾ ਤਿਉਹਾਰ ਮਨਾਇਆ ਜਾਂਦਾ। ਵੈਸੇ ਤਾਂ ਪਿੰਡਾਂ ਦੇ ਵਿੱਚ ਆਪਣੇ ਸਾਰੇ ਹਰ ਕਿਤੇ ਕੁੜੀਆਂ ਦੇ ਘਰ ਜਾਂਦੇ ਆ ਭਰਾ ਬਿਸਕੁਟ ਵਗੈਰਾ ਲੈ ਕੇ, ਹੈ ਨਾ। ਤੀਜ ਦਾ ਤਿਉਹਾਰ ਤਾਂ ਮਨਾਉਂਦੇ ਨੇ, ਹਰਿਆਲੀ ਤੀਜ।
ਇਸ ਦਿਨ ਭਗਵਾਨ ਸ਼ਿਵ ਜੀ ਮਹਾਰਾਜ।
ਤੇ ਮਾਤਾ ਪਾਰਵਤੀ ਦਾ ਮਿਲਣ ਵੀ ਹੋਇਆ ਸੀਗਾ ਜੀ?
ਹਾਂਜੀ, ਵਿਆਹ ਹੋਇਆ ਸੀ ਉਹਨਾਂ ਦਾ ਉਸ ਦਿਨ, ਤਾਂ ਵੀ ਮਨਾਉਂਦੇ ਆ।
ਹਾਂਜੀ, ਵਿਆਹ ਹੋਇਆ ਸੀ ਜੀ ਅੱਜ। ਸ਼ੰਕਰ ਭਗਵਾਨ ਕੀ ਜੈ।
ਆ ਜਾਓ ਜੀ। ਹਾਂਜੀ, ਕੀ ਕਹਿਣਾ ਚਾਹੁੰਦਾ ਜੀ ਅੱਜ ਦੇ ਦਿਨ ਜਿਹੜਾ ਇੱਕ ਅੱਜ ਮੰਦਿਰ ਦੇ ਵਿੱਚ ਜਿਹੜਾ ਕਿ ਕਾਫੀ ਮਨਾਇਆ ਗਿਆ ਤਰੀਕੇ ਨਾਲ?
ਅੱਜ ਦੇ ਸਾਡੇ ਸ਼ਨੀ ਮੰਦਰ ਤੀਆਂ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਇੱਕ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਰਾਧਾ ਦੇ ਝੂਲੇ ਪਾਉਣ ਦੀ ਖੁਸ਼ੀ 'ਚ ਮਨਾਇਆ ਜਾਂਦਾ।
ਹੋਰ ਵੀ ਕਿਸ ਤਰੀਕੇ ਨਾਲ ਭਗਵਾਨ ਸ਼ਿਵ ਜੀ ਮਹਾਰਾਜ ਤੇ ਮਾਤਾ ਪਾਰਵਤੀ ਦਾ ਮਿਲਣ ਵੀ ਉਸ ਚੀਜ਼ ਨੂੰ ਵੀ ਸੰਬੰਧਿਤ ਹੈ ਜੀ ਇਹ?
ਹਾਂਜੀ,
ਕਿਸ ਪ੍ਰਕਾਰ ਦੀ ਵਿਧੀਆਂ ਨੇ, ਕੀ ਕੀ ਬਣਾਇਆ ਜਾਂਦਾ, ਇਸ ਪ੍ਰਕਾਰ ਕਿਸ ਤਰ੍ਹਾਂ ਦੇ ਪਕਵਾਨ ਜਿਹੜੇ ਬਣਾਏ ਜਾਂਦੇ ਨੇ?
ਇਸ ਦਿਨ ਭਗਵਾਨ ਸ਼ੰਕਰ ਕੇ ਰਾਧਾ ਕ੍ਰਿਸ਼ਨ ਜੀ ਦੀ ਇਸ ਲਈ ਖੀਰ ਪੂੜਿਆਂ ਦਾ ਲੰਗਰ ਲਗਾਇਆ ਗਿਆ ਹੈ ਅਤੇ ਸਾਡੇ ਕੀਰਤਨ ਮੰਦਰ ਕੀਰਤਨ ਹੋਇਆ ਹੈ। ਬਸ ਜੀ। ਹੋਰ
ਕਿੰਨੇ ਕੁ ਨੌਜਵਾਨ ਬੱਚੇ ਵੀ ਜੁੜੀਆਂ ਨਾਲ ਜੀ?
ਹਾਂਜੀ, ਅਸੀਂ ਨੌਜਵਾਨ ਪੀੜ੍ਹੀ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਕਿ ਉਹ ਵੀ ਜੁੜਨਾ ਚਾਹੀਦੇ ਸਾਡੀ ਸੰਸਕ੍ਰਿਤੀ ਨਾਲ, ਸਾਡੇ ਸਨਾਤਨ ਧਰਮ ਨਾਲ ਸਾਰੇ ਜੁੜਨੇ ਚਾਹੀਦੇ ਆ।
ਕਿਹੜਾ ਮੰਦਿਰ ਹੈ ਜੀ, ਕਿਸ ਥਾਂ ਤੇ ਹੈ?
ਇਹ ਸ਼ਨੀ ਧਾਮ ਮੰਦਿਰ, ਸਾਹਨੇਵਾਲ, ਪੁਰਾਣਾ ਬਾਜ਼ਾਰ।
ਕੀ ਕਹਿਣਾ ਚਾਹੁੰਦੇ ਹੋ, ਕੋਈ ਮੈਸੇਜ ਹੈ ਕੋਈ ਪ੍ਰਤੀ? ਜਿਸ ਤਰ੍ਹਾਂ ਅੱਜ ਮਿਲ ਇਕੱਠੇ ਹੋਏ ਹੋ ਤਾਂ ਅੱਜ ਮਤਲਬ ਕਾਫੀ ਜਿਹੜੀਆਂ ਮਤਲਬ ਭਗਤੀ ਰੂਪ ਦੇ ਵਿੱਚ ਰੰਗ ਵੀ ਰੰਗਿਆ ਜਾਂਦਾ ਵਾ ਤੇ ਕਾਫੀ ਧਾਰਮਿਕ ਵਿਚਾਰਾਂ ਕੀਤੀਆਂ ਜਾਂਦੀਆਂ ਨੇ।
ਅਸੀਂ ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਨਵੇਂ ਯੁਵਾ ਸਾਰਿਆਂ ਨੂੰ ਜੁੜਨਾ ਚਾਹੀਦਾ, ਕਿਉਂਕਿ ਇੱਕ ਆਪਣੇ ਕਲਚਰ ਦੇ ਨਾਲ ਵੀ ਜੁੜ ਜਾਂਦਾ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਇੱਕ ਭਗਵਾਨ ਦੇ ਨਾਲ ਵੀ ਜੁੜਿਆ ਜਾਂਦਾ। ਇਸ ਲਈ ਸਾਰਿਆਂ ਨੂੰ ਜੁੜਨਾ ਚਾਹੀਦਾ ਇਹਦੇ ਨਾਲ।
ਖੀਰ ਪੂੜੀਆਂ ਦਾ ਲੰਗਰ ਹੈ, ਪੂੜੀਆਂ ਨਹੀਂ ਹੈਗੀਆਂ ਦਿਨ ਪੂੜੇ ਹੈ।
ਜਿਹੜਾ ਅੱਜ ਹਰਿਆਲੀ ਤੀਜ ਮਨਾਈ ਗਈ ਹੈ ਜੀ ਮੰਦਿਰ ਦੇ ਵਿੱਚ,
ਹਾਂ, ਬਹੁਤ, ਹਾਂ, ਹਰਿਆਲੀ ਤੀਜ ਹੈ, ਬੜੀ ਸ਼ਰਧਾ ਨਾਲ ਮਨਾਈ ਜਾਂਦੀ। ਕੋਈ ਵੀ ਪ੍ਰੋਗਰਾਮ ਹੋਇਆ, ਬੜੀ ਸ਼ਰਧਾ ਨਾਲ ਮਨਾਉਂਦੇ ਨੇ।
ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਮਨਾਈ ਜਾਂਦੀ ਸੀ ਜੀ, ਕਿਸ ਤਰ੍ਹਾਂ ਦੇਖਦੇ ਸੀ ਪੁਰਾਣੇ ਸਮੇਂ ਨੂੰ ਲੈ ਕੇ?
ਹਾਂਜੀ।
ਪੁਰਾਣੇ ਸਮਿਆਂ ਦੇ ਵਿੱਚ ਵੀ ਮਨਾਈ ਜਾਂਦੀ ਸੀ ਤੇ ਤਾਂ
ਹਾਂ, ਉਦੋਂ ਪੀਂਘਾਂ ਪਾਉਂਦੇ ਸੀ ਲੋਕ, ਫੁਲਕਾਰੀਆਂ ਲੈ ਕੇ ਕੁੜੀਆਂ ਨੱਚਦੀਆਂ ਸੀ ਤੇ ਸੰਧਾਰੇ ਦਿੰਦੇ ਸੀ ਕੁੜੀਆਂ ਨੂੰ। ਹੁਣ ਅਗਲਾ ਮੰਦਿਰਾਂ ਵਿੱਚ ਹੀ ਪ੍ਰੋਗਰਾਮ ਕਰ ਲੈਂਦਾ, ਵਧੀਆ ਹੁੰਦੇ ਆ।
ਹੂੰ
ਇਹ ਤਾਂ ਬਹੁਤ ਚੰਗੇ ਪੰਡਤ ਜੀ ਨੇ, ਇਹ ਤਾਂ ਹਰ ਪ੍ਰੋਗਰਾਮ ਕਰਦੇ ਆ।
ਜੀ ਜੀ
ਐਵੇਂ ਤਾਂ ਨਹੀਂ ਕਹਿੰਦੇ, ਹਰ ਪ੍ਰੋਗਰਾਮ ਕੋਈ ਛੱਡਦੇ ਨਹੀਂ।
ਇਹ ਆਂਟੀ ਦਾ ਸਾਨੂੰ ਬਹੁਤ ਸਹਿਯੋਗ ਹੈ, ਹਰ ਇੱਕ ਨੂੰ ਫੋਨ ਕਰ ਕਰਕੇ ਸਾਨੂੰ ਮੰਦਿਰ 'ਚ ਬੁਲਾ ਰਹੇ ਹੈ। ਇਹਨਾਂ ਦੇ ਵਜ੍ਹਾ ਨਾਲ ਅੱਜ ਅਸੀਂ ਇੰਨਾ ਵਧੀਆ ਸਤਸੰਗ ਕੀਤਾ ਹੈ।
ਹਾਂਜੀ,
ਤੇ ਮੇਰੇ ਤਾਂ ਪਾਣੀ ਖੜਾ ਸੀ ਨਾ, ਇਹ ਮੇਰੀ ਨੂੰਹ ਆ।
ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹਰਿਆਲੀ ਤੀਜ ਦੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈ।
ਹਾਂ,
ਇਹ ਜੋ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਵੀ ਮਨਾਇਆ ਜਾਂਦਾ ਸੀ ਤੀਜ ਦਾ ਤਿਉਹਾਰ, ਹਰਿਆਲੀ ਤੀਜ ਮਨਾਈ ਜਾਂਦੀ ਹੈ, ਤਾਂ ਪੁਰਾਣੇ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਸੀਗਾ ਤੇ ਅੱਜ ਦੇ ਸਮੇਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਦੇ ਸਮੇਂ 'ਚ ਵੀ ਆਪਣਾ ਕਲਚਰ ਵਹੀ ਹੈ ਜੀ, ਸਾਰੇ ਕੁਛ ਸਮੇਂ ਉਹ ਬਦਲ ਗਿਆ, ਟਾਈਮ ਲੋਕਾਂ ਕੋਲ ਘੱਟ ਹੋ ਗਿਆ, ਪਰ ਹੈ ਕਲਚਰ ਸਾਰਾ ਹੀ ਉਹੀ ਸਤਸੰਗ, ਘਰ ਘਰ 'ਚ ਸਤਸੰਗ ਹੁੰਦੇ ਨੇ, ਹਰ ਜਗ੍ਹਾ ਸਤਸੰਗ, ਹਰਿਆਲੀ ਤੀਜ ਮਨਾਈ ਜਾਂਦੀ ਹੈ।
ਸਤਸੰਗ 'ਚ ਹੀ ਇਕੱਠੇ ਹੋਏ ਸੀ।
ਇਸੀ ਪ੍ਰਕਾਰ ਇਸ ਸਾਲ ਵੀ ਅਸੀਂ ਬਹੁਤ ਬਹੁਤ ਤੀਜ ਦਾ
ਇਹ
ਅੱਜ ਤੁਸੀਂ ਧਾਰਮਿਕ ਮਤਲਬ ਲੈ ਕੇ ਚੱਲੇ ਹੋ, ਨਾਲ ਨਾਲ ਕੀਰਤਨ, ਭਜਨ ਕੀਰਤਨ ਗਾਇਆ ਗਿਆ,
ਤਿਉਹਾਰ ਮਨਾਇਆ।
ਇਹ ਬਹੁਤ ਕਰਦੇ ਆ
ਹਾਂਜੀ
ਧਾਰਮਿਕ ਨਾਲ ਜੁੜਿਆ ਗਿਆ ਅੱਜ
ਜੀ।
ਹਾਂਜੀ
ਤੇ ਕਾਫੀ ਜੁੜਿਆ ਵੀ ਗਿਆ, ਦੇ ਨਾਲ ਨਾਲ ਸੰਗਤ ਵੀ, ਮਤਲਬ ਸੰਗਤ ਵੀ ਹੋ ਗਈ ਇਸ ਤਰੀਕੇ ਨਾਲ।
ਹਾਂਜੀ ਹਾਂਜੀ
ਹਾਂ, ਸੰਗਤ ਬਹੁਤ
ਹਾਂਜੀ ਹਾਂਜੀ ਹਾਂਜੀ
ਕੀ ਇਸ ਤਰ੍ਹਾਂ ਦੇ ਹੋਣਾ ਚਾਹੀਦਾ ਜੀ ਮਤਲਬ?
ਹੈ, ਮੀਂਹ ਕਰਕੇ ਨਹੀਂ ਹੋਈ, ਅੱਜ ਮੀਂਹ ਸੀਗਾ।
ਹਾਂਜੀ, ਹਾਂ, ਹੋਣਾ ਚਾਹੀਦਾ, ਸਾਰਿਆਂ ਨੂੰ ਅੱਗੇ ਹੋ ਕੇ ਸਤਸੰਗ ਕਰਨਾ ਚਾਹੀਦਾ, ਆਪਣਾ ਧਰਮ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਹਰ ਇੱਕ ਨੂੰ ਸਤਸੰਗ ਨਾਲ ਜੁੜਨਾ ਚਾਹੀਦਾ ਜੀ, ਹਰ ਇੱਕ ਨੂੰ।
ਕੀ ਕਹੋ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਹਰਿਆਲੀ ਤੀਜ ਮਨਾ ਕੇ ਅਤੇ ਅਸੀਂ ਅੱਗੇ ਵੀ ਇੱਦਾਂ ਹੀ ਮਨਾਉਂਦੇ ਰਹੀਏ। ਇੱਥੇ ਅਸੀਂ ਅਰਦਾਸ ਕਰਦੇ ਹਾਂ ਕਿ ਸਾਡਾ ਪਿੰਡ ਇੱਦਾਂ ਹੀ ਰਹੇ ਅਤੇ ਅਸੀਂ ਇੱਥੇ ਆਉਣ ਵਾਲੇ ਟਾਈਮ 'ਚ ਹੋਰ ਮਤਲਬ ਵਧੀਆ ਤੀਜ ਮਨਾਉਂਦੇ ਰਹੀਏ।
ਹਰਿਆਲੀ ਤੀਜ ਹੈ ਜੀ।
ਅੱਜ ਗੋਰਜਾ ਮਾਤਾ ਦੀ ਪੂਜਾ ਹੁੰਦੀ ਹੈ। ਅੱਜ ਦੇ ਦਿਨ ਭੋਲੇ ਸ਼ੰਕਰ ਗੋਰਜਾ ਮਾਤਾ ਦੀ ਪੂਜਾ ਹੁੰਦੀ ਆ। ਸਾਵਣ ਦੀ ਹਰਿਆਲੀ ਤੀਜ ਆ। ਭੈਣਾਂ ਪੀਂਘਾਂ ਝੂਟਦੀਆਂ ਨੇ। ਜਿੱਕਣ ਪੰਜਾਬ ਦੇ ਵਿੱਚ ਗਿੱਧਾ ਅੱਗੇ ਪੈਂਦਾ ਹੁੰਦਾ ਸੀ, ਹੋਰ ਮੰਦਰਾਂ ਦੇ ਵਿੱਚ ਕ੍ਰਿਸ਼ਨ ਜੀ ਦੀਆਂ ਬੋਲੀਆਂ ਪਾ ਕੇ ਭੈਣਾਂ ਨੱਚਦੀਆਂ ਨੇ। ਬੜੀ ਖੁਸ਼ੀ ਨਾਲ ਮਨਾਈ ਗਈ ਸ਼ਨੀਧਾਮ ਮੰਦਿਰ ਦੇ ਵਿੱਚ ਤੀਜ। ਐਤਕੀ ਪਹਿਲੀ ਵਾਰੀ ਮਨਾਈ ਹੈ ਜੀ। ਅਤੇ ਸਾਰੀਆਂ ਮੇਰੀਆਂ ਭੈਣਾਂ ਹੋ ਕੇ ਕਹਿੰਦੇ ਸ਼ਨੀ ਮੰਦਿਰ 'ਚ ਵੀ ਤੀਜ ਮਨਾਓ। ਐਤਕੀ ਪਹਿਲੀ ਵਾਰੀ ਖੀਰ ਪੂੜਿਆਂ ਦਾ ਲੰਗਰ ਲਾਇਆ ਜੀ। ਸਾਰਿਆਂ ਨੂੰ, ਬੱਚਿਆਂ ਨੂੰ ਲੈ ਕੇ ਸਾਰਿਆਂ ਨੂੰ ਖੀਰ ਪੂੜੇ ਦੇ ਰਹੇ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ ਇਹਦੇ ਨਾਲ?
ਪ੍ਰਬੰਧ ਤਾਂ ਬਹੁਤ ਵਧੀਆ ਸੀ, ਵਿੱਚ ਮੀਂਹ ਪੈ ਗਿਆ, ਮੀਂਹ ਕਰਕੇ ਥੋੜ੍ਹਾ ਜਿਹਾ ਹੋ ਗਿਆ ਜੀ। ਸਾਰਿਆਂ ਨੇ ਹੁੰਮ ਹੁਮਾ ਕੇ, ਮੇਰੀਆਂ ਭੈਣਾਂ ਨੇ, ਬੀਬੀਆਂ ਨੇ ਰਲ ਕੇ ਸਾਰਾ ਇਹ ਕੰਮ ਕੀਤਾ।
ਇਹ ਅੱਜ ਮਤਲਬ ਸਾਹਨੇਵਾਲ ਦੀਆਂ ਜਿਹੜੀਆਂ ਬੀਬੀਆਂ ਸਰ ਮੰਦਿਰ ਦੇ ਵਿੱਚ ਇਕੱਠੀਆਂ ਹੋਈਆਂ ਨੇ, ਜਿਸ ਤਰ੍ਹਾਂ ਤੀਜ ਦਾ ਮਨਾਇਆ ਗਿਆ ਤਿਉਹਾਰ, ਤੇ ਇਹ ਚੀਜ਼ ਨੂੰ ਵੀ ਮਹੱਤਵ, ਜਿਸ ਤਰ੍ਹਾਂ ਅੱਜ ਭਗਵਾਨ ਸ਼ਿਵ ਜੀ ਮਹਾਰਾਜ ਤੇ ਮਾਤਾ ਪਾਰਵਤੀ ਦਾ ਮਿਲਣ ਵੀ ਹੋਇਆ ਸੀ, ਇਸ ਚੀਜ਼ ਨੂੰ ਵੀ ਸੰਬੰਧਿਤ ਹੈਗਾ ਸਰ।
ਹਾਂਜੀ, ਅੱਜ ਦੇ ਦਿਨ ਆਪਣੇ ਪੰਜਾਬ ਦੇ ਵਿੱਚ ਤਾਂ ਇਹ ਤੀਜ ਦਾ ਤਿਉਹਾਰ ਬਹੁਤ ਪਹਿਲਾਂ ਮਨਾਇਆ, ਬਹੁਤ ਚਿਰ ਤੋਂ ਮਨਾਇਆ ਜਾਂਦਾ, ਲੇਕਿਨ ਅੱਜ ਦੇ ਦਿਨ ਵਰਤ ਵੀ ਰੱਖਿਆ ਜਾਂਦਾ। ਮਾਂ ਗੌਰਜਾਂ ਦਾ ਵਰਤ ਰੱਖਿਆ ਜਾਂਦਾ ਹਰਿਆਲੀ ਤੀਜ ਦਾ। ਉਹ ਪੂਜਾ ਹੁੰਦੀ ਆ ਸ਼ਾਮ ਨੂੰ, ਮਾਤਾ ਗੌਰਜਾਂ ਨੂੰ ਚੁੰਨੀ ਚੜ੍ਹਦੀ ਆ, ਸ਼ਿੰਗਾਰ ਦਾ ਸਮਾਨ ਚੜ੍ਹਦਾ, ਸਾਰੀ ਦਿਹਾੜੀ ਭੁੱਖੇ ਰਹਿ ਕੇ ਵੀ ਸ਼ਾਮ ਨੂੰ ਪ੍ਰਸ਼ਾਦ ਦਿੱਤਾ ਜਾਂਦਾ। ਇਹਦੀ ਮਹੱਤਤਾ ਹੈ।
ਵਰਤ ਵੀ ਰੱਖੇ ਜਾਂਦੇ ਇਸ ਦਿਨ, ਵਰਤ ਵੀ ਰੱਖਿਆ ਜਾਂਦਾ ਵਾ।
ਵਰਤ ਵੀ ਰੱਖਿਆ ਜਾਂਦਾ ਤੀਜ ਨੂੰ। ਸਨਾਤਨ ਧਰਮ ਵਿੱਚ ਰੀਤ ਆ, ਹਰਿਆਲੀ ਤੀਜ ਦਾ ਵਰਤ ਵੀ ਰੱਖਿਆ ਜਾਂਦਾ।
ਕਿਸ ਤਰ੍ਹਾਂ ਦਾ ਮੈਸੇਜ ਦਊਂਗੇ ਜੀ?
ਮੈਸੇਜ ਇਹ ਦਾਂਗੇ ਵੀ ਸਾਰੇ ਰਲ ਮਿਲ ਕੇ ਇਹ ਜਿਹੜੇ ਤਿਉਹਾਰ ਨੇ, ਅਸੀਂ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਨੇ। ਰਲ ਮਿਲ ਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ। ਖੁਸ਼ੀਆਂ ਦੇ ਵਿੱਚ ਖੇੜੇ ਵਸਦੇ ਰਹਿੰਦੇ ਨੇ। ਧਾਰਮਿਕ ਗੁਰਦੁਆਰੇ, ਮੰਦਰਾਂ, ਮਸੀਤਾਂ ਦੇ ਵਿੱਚ ਖੁਸ਼ੀਆਂ ਰਹਿੰਦੇ ਆ, ਸੰਗਤ ਜੁੜਦੀ ਰਹਿੰਦੀ ਆ, ਪ੍ਰਸ਼ਾਦ ਵੰਡਿਆ ਜਾਂਦਾ, ਮਹਾਰਾਜ ਦੀ ਅਸ਼ੀਰਵਾਦ ਲਿੱਤਾ ਜਾਂਦਾ।